ਕਿਹੜਾ ਮੁੱਦਾ ਲੈ ਕੇ ਆਇਆ Sacha Yadav ਜੀ?
ਦੋਸਤ, ਜਿਵੇਂ ਕਿ ਅੱਜ ਲੁਧਿਆਣੇ ਵਾਲਿਆਂ ਨੂੰ ਮੈਂ ਕੁਝ ਦਿਖਾਣਾ ਚਾਹੁੰਦਾ ਵਾ ਕਿ ਆ ਮੇਰੀ ਬੈਕ ਸਾਈਡ ਦੇ ਉੱਤੇ BR Ambedkar ਭਵਨ ਹੈ ਲੁਧਿਆਣੇ ਸ਼ਹਿਰ 'ਚ। ਇਹ ਉਹ BR Ambedkar ਭਵਨ ਹੈ ਜਿੱਥੇ ਅੱਜ ਨਗਰ ਨਿਗਮ ਕਾਰਪੋਰੇਸ਼ਨ ਨੇ ਅੱਜ House ਦੀ Meeting ਰੱਖੀ ਸੀਗੀ। ਔਰ ਮਜ਼ੇਦਾਰ ਗੱਲ ਦੇਖੋ ਕਿ ਅੱਜ ਲੁਧਿਆਣੇ ਸ਼ਹਿਰ ਵੱਲੋਂ, ਜੀ ਹਾਂ, ਲੁਧਿਆਣੇ ਸ਼ਹਿਰ ਵੱਲੋਂ ਅਸੀਂ ਇੱਥੇ ਧਰਨੇ ਤੇ ਬੈਠੇ ਸੀ, ਲੇਕਿਨ ਸਾਡੇ ਤੋਂ ਪਹਿਲਾਂ ਇੱਥੇ ਸਫਾਈ ਮੁਲਾਜ਼ਮ ਧਰਨੇ ਤੇ ਬੈਠੇ ਸੀਗੇ। ਮੈਂ ਪਹਿਲਾਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਔਰ ਤੁਹਾਨੂੰ ਨਿਗਾਹ 'ਚ ਲਿਆਉਣਾ ਚਾਹੁੰਦਾ ਕਿ ਸਫਾਈ ਮੁਲਾਜ਼ਮ ਧਰਨੇ ਤੇ ਕਿਉਂ ਬੈਠੇ ਸੀਗੇ? ਕਿਉਂਕਿ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਪ੍ਰੋਬਲਮ ਸੀਗੀਆਂ, ਹਮੇਸ਼ਾ ਸਫਾਈ ਮੁਲਾਜ਼ਮਾਂ ਤੇ ਇਹ ਐਲੀਗੇਸ਼ਨ ਲਗਾਇਆ ਗਿਆ ਕਿ ਉਹ ਕੂੜਾ ਨਹੀਂ ਚੱਕਦੇ। ਮੈਂ ਦੱਸਣਾ ਚਾਹੁੰਦਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਪਿਛਲੀ ਸਰਕਾਰ ਦੇ ਟਾਈਮ 16 ਕੰਪੈਕਟਰ ਚੱਲਦੇ ਪਏ ਸੀ ਦੋਸਤ, ਅੱਜ 11 ਕੰਪੈਕਟਰ ਬੰਦ ਪਏ ਹੈ ਔਰ 11 ਕੰਪੈਕਟਰ ਬੰਦ ਪਏ ਹੈ। ਸਫਾਈ ਮੁਲਾਜ਼ਮਾਂ ਨੂੰ ਕੂੜਾ ਚੱਕ ਕੇ ਦੂਰ ਦੂਰ ਜਾਣਾ ਪੈਂਦਾ ਸੀਗਾ। ਔਰ ਆਹ ਹਾਲਾਤ ਕਹਿੰਦੇ ਇਹ Sacha Yadav, ਮੈਂ ਹਾਂ Sacha Yadav, ਚਲੋ Sacha Yadav, Sacha Yadav ਸੱਚ ਬੋਲੇ ਨਾ ਬੋਲੇ, ਠੀਕ ਸਮਝ ਗਏ? ਲੁਧਿਆਣੇ ਦੀ ਜਨਤਾ ਸੱਚ ਬੋਲੇ ਜਾਂ ਨਾ ਬੋਲੇ, ਲੇਕਿਨ ਮੀਡੀਆ ਜਿਹੜਾ ਫੋਰਥ ਲੈਗ ਆਫ ਡੈਮੋਕ੍ਰੇਸੀ ਹੈ, ਕਿ ਮੀਡੀਆ ਵੀ ਝੂਠ ਬੋਲਦਾ? ਜੇ ਕੋਰਟ ਦੇ ਵਿੱਚ ਨੈਸ਼ਨਲ, ਜੀ ਹਾਂ, ਨੈਸ਼ਨਲ ਲੈਵਲ ਦਾ ਅਖਬਾਰ ਸਬੂਤ ਮੰਨਿਆ ਜਾਂਦਾ ਤਾਂ ਇਟ ਮੀਨ ਸੱਚ ਬੋਲਦਾ। ਅਖਬਾਰ ਜਦ ਵੀ ਬੋਲਦਾ ਸਮਾਜ ਦਾ ਆਈਨਾ ਵਾ, ਸੱਚ ਦਿਖਾਉਂਦਾ ਵਾ। ਆ ਤੁਹਾਡੇ ਸਾਹਮਣੇ ਪਹਿਲਾਂ ਤਾਂ 2025 ਦਾ ਮੈਂ ਨਗਰ ਨਿਗਮ ਦਾ ਰਿਪੋਰਟ ਕਾਰਡ ਦਿਖਾਉਣਾ ਚਾਹੁੰਦਾ ਵਾ। ਆ ਦੇਖੋ, ਆ 42 ਲੱਖ ਰੁਪਏ ਦੀਆਂ ਆ ਮਸ਼ੀਨਾਂ ਜਿਹੜੀਆਂ ਕੰਡਮ ਕਰ ਦਿੱਤੀਆਂ। ਸੜਕਾਂ ਬੁਰੇ ਹਾਲ ਹੈ ਪੱਚ ਲਾ ਲਾ ਕੇ। ਵਰਲਡ ਕਲਾਸ ਸੜਕਾਂ ਨੂੰ ਕਹਿੰਦੇ 50 ਕਰੋੜ ਤੋਂ ਜ਼ਿਆਦਾ ਕਰਕੇ ਅਸੀਂ ਤੋੜਾਂਗੇ ਫਿਰ ਜੋੜਾਂਗੇ। ਕਮਾਲ ਦੀ ਗੱਲ ਹੈ। ਦੇਖੋ ਮਿੱਟੀ ਸਿਰਫ ਕਾਗਜ਼ਾਂ ਦੇ ਵਿੱਚ 9.41 ਕਰੋੜ ਦੇ 346 ਈ ਰਿਕਸ਼ਾ, ਅਸਿਸਟ ਕਮਿਸ਼ਨਰ ਵੀ ਲਾਭਾਰਥੀ। PM आवास फंड जिन पंतों पर बटा वहां करोड़ों की कोठियां जिनके नाम जारी हुआ उन्हें मिला ही नहीं। शहर में पार्किंग के नाम पर लोगों से लूट क्यों नहीं रुक रही, निगम कमिश्नर बोले इसके बारे में मेयर से पूछिए, उन्हें पता है। मेयर इंद्रजीत ने 2 महीने से दबा रखी है शहर को पार्किंग माफिया से निजात दिलाने वाली फाइल। दोस्तों मैं नहीं, ये ਮੀਡੀਆ ਕਹਿ ਰਿਹਾ, ਜਿਹੜਾ ਸਮਾਜ ਦਾ ਆਈਨਾ ਹੈ। ਕਚਰਾ ਪ੍ਰੋਸੈਸ ਨਹੀਂ ਹੋ ਰਿਹਾ, ਜਲ ਰਿਹਾ, ਬਿਲਕੁਲ ਸਹੀ ਹੈ। ਤਾਜਪੁਰ ਰੋਡ ਦੇ ਉੱਤੇ ਜਿਹੜਾ ਡੰਪ ਹੈ, ਦਿੱਲੀ ਤੋਂ ਵੱਡੇ ਪਹਾੜ ਹੈ, ਉਸ ਪਹਾੜਾਂ ਕਰਕੇ ਜ਼ਮੀਨ ਦਾ ਪਾਣੀ ਅੱਜ ਦੂਸ਼ਿਤ ਹੋ ਚੁੱਕਿਆ ਹੋਇਆ ਵਾ। ਇਹ ਐਨਜੀਟੀ ਦੀ ਰਿਪੋਰਟ ਦੇ ਵਿੱਚ 2019 ਦੇ ਵਿੱਚ ਹੀ ਖੁਲਾਸਾ ਹੋ ਗਿਆ ਸੀਗਾ। ਨਗਰ ਨਿਗਮ ਨੂੰ ਪੀਣ ਦਾ ਪਾਣੀ ਲੋਕਾਂ ਨੂੰ ਮੁਹੱਈਆ ਕਰਾਇਆ ਜਾਵੇ ਇਹ ਕਿਹਾ ਸੀਗਾ, ਲੇਕਿਨ ਕਿਰਾਇਆ ਕਦੀ? ਆਹ ਦੇਖੋ, ਗਿੱਲ ਰੋਡ ਦੀ ਜਿਹੜੀ ਸੜਕ ਹੈਗੀ ਹੈ ਉਹ ਬਣੀ ਬਾਅਦ ਚੋਂ ਤੇ ਟੁੱਟੀ ਪਹਿਲੇ। ਵਰਲਡ ਕਲਾਸ। ਆਹ ਦੇਖੋ, ਨਿਗਮ ਕੇ 4 ਮਸ਼ੀਨਾਂ ਫਿਰ ਵੀ ਬੁੱਢਾ ਦਰਿਆ, ਆਪਣੀ ਨਿਗਮ ਦੀਆਂ 4 ਮਸ਼ੀਨਾਂ ਫਿਰ ਵੀ ਨਿੱਜੀ ਪਾਰਟੀ ਨੂੰ 30 ਲੱਖ ਦੇ ਕਾਗਜ਼ਾਂ 'ਚ ਸਫਾਈ। ਸਮਾਰਟ ਸੜਕ ਕੋ ਬਦਸੂਰਤ ਕਰ ਡਾਲਾ, 1 ਕਰੋੜ ਕੀ ਸੜਕ ਨਿਗਮ ਨੇ ਪਾਈਪ ਡਾਲਨੇ ਕੋ ਉਖਾੜ ਦੀ। ਤੁਸੀਂ ਬਣਾਣੀ ਕੀ ਹੈ ਨਵੀਂ ਤੇ ਤੁਸੀਂ ਉਖਾੜ ਜ਼ਰੂਰ ਦਿਓਗੇ। 880 ਕਰੋੜ ਦੇ ਕੰਮ में 10% ਕਮਿਸ਼ਨ ਸੰਜੇ ਕੰਵਰ। ਕਾਰਪੋਰੇਸ਼ਨ ਘੁਟਾਲੇ ਸਾਨੂੰ ਮਿਲੇ ਦੋਸਤ, ਸਾਨੂੰ ਘੁਟਾਲੇ ਮਿਲੇ, ਮਸ਼ੀਨੇ ਖਰਾਬ, ਟਾਇਲਟ ਬੰਦ, ਨਾ ਕਚਰਾ ਉਠਾਇਆ, ਨਾ ਹੀ ਜ਼ਿੰਮੇਦਾਰੀ, ਸ਼ਹਿਰ ਪਰ ਲਗਾ ਗੰਦਗੀ ਦਾ। ਬਿਲਕੁਲ ਸਫਾਈ ਮੁਲਾਜ਼ਮ ਵੀ ਗਲਤ, ਸ਼ਹਿਰ ਦੇ ਲੋਕ ਵੀ ਗਲਤ, ਚਲਾਨ ਲੋਕਾਂ ਦੇ ਕੱਟੋ, ਲੇਕਿਨ ਹਾਲਾਤ ਤੁਸੀਂ ਇਹੋ ਜਿਹੇ ਪੈਦਾ ਕੀਤੇ ਨਗਰ ਨਿਗਮ, ਹਾਲਾਤ ਤੁਸੀਂ ਕੀਤੇ। PWD नहरी विभाग की जगह पर बिना मंजूरी टेंडर, निगम 5 करोड़ में बनाएगा वेंडिंग जोन। ਕਮਾਲ ਦੀ ਗੱਲ ਹੈ, ਵੈਂਡਿੰਗ ਜ਼ੋਨ ਜਿੱਥੇ ਬਣਾਉਣੇ ਚਾਹੀਦੇ ਉੱਥੇ ਬਣੇ ਨਹੀਂ ਤੇ ਆਹ ਤੁਸੀਂ ਹਾਲਾਤ ਪੈਦਾ ਕਰ ਦਿੱਤੇ। स्टेडियम के फ्लोर, सड़कें, पुल बनाने वाले ठेकेदार से बनवा दिए। ਸਟੇਡੀਅਮ ਦੇ ਤੁਸੀਂ ਸੜਕ ਬਣਾਉਣ ਵਾਲੇ ਠੇਕੇਦਾਰ ਨੂੰ ਕੰਮ ਕਰ ਦਿੱਤਾ। ਆਹ ਹਾਲਾਤ, ਵਿਸ਼ਵਕਰਮਾ ਚੌਕ ਵਾਲੀ ਸੜਕ 2.48 ਕਰੋੜ ਰੁਪਏ ਦੀ ਲਾਗਤ ਨਾਲ ਬਣੀ, ਇੱਕ ਸਾਲ ਵੀ ਨਹੀਂ ਟਿਕ ਸਕੀ। ਆਹ ਹਾਲਾਤ ਹੈ ਮੇਰੇ ਲੁਧਿਆਣੇ ਸ਼ਹਿਰ ਦੇ। 3 ਸਾਲ ਦੇ ਵਿੱਚ ਆ ਸੋਲਿਡ ਵੇਸਟ ਮੈਨੇਜਮੈਂਟ ਪ੍ਰੋਜੈਕਟ ਸੰਬੰਧੀ ਇੱਕ ਸਾਲ ਹਾਇਰ ਕੀ ਕੰਪਨੀ 3 ਸਾਲ 'ਚ ਹੀ ਕੰਮ ਪੂਰਾ ਨਹੀਂ ਕਰ ਸਕੀ। ਕਿੰਨੇ ਧਿਆਨ ਦੇਣਾ ਸੀ ਸਾਹਿਬ, ਕਮਿਸ਼ਨਰ ਸਾਹਿਬ, ਮੇਅਰ ਸਾਹਿਬ? ਇਹ ਜਵਾਬ, ਇਹ ਸਵਾਲ, ਇਹ ਸਾਰੇ ਜਿਹੜੇ ਹੈਗਾ ਵਾ, ਅੱਜ ਪੰਜਾਬ ਦਾ ਪਾਣੀ 62% ਜਿਹੜਾ ਹੈਗਾ ਵਾ ਯੂਰੇਨੀਅਮ ਹੋ ਗਿਆ। ਤੁਹਾਡੇ ਕੋਲ ਜਵਾਬ ਹੈਗਾ ਵਾ? ਅੱਜ ਜਵਾਬ ਹੈਗਾ ਵਾ? ਆਹ ਦੇਖੋ, 1100 ਈ ਰਿਕਸ਼ਾ ਰੇੜੇ ਗਾਇਬ, ਕਮਾਲ ਦੀ ਗੱਲ ਹੈ। ਸਵਾ ਸਵਾ ਲੱਖ ਰੁਪਏ ਦੇ ਲੈਪਟਾਪ ਖਰੀਦੇ, ਇਨਕੀ ਅਸਲੀ ਕੀਮਤ 64,000 ਰੁਪਏ ਦੀ ਸੀਗੀ। ਤੁਸੀਂ ਹਿਸਾਬ ਦੇਖੋ ਕਿਸ ਤਰ੍ਹਾਂ ਦੇ ਘੁਟਾਲੇ ਸੜਕਾਂ ਦੇ ਨਾਮ ਤੇ ਪੱਚ ਮਿਲਦੇ ਪਏ ਆ। ਹਾਂ, ਕਾਜੂ ਦੋਸਤ, ਅੱਜ ਮੈਂ ਕਾਜੂ ਲੈ ਕੇ ਆਇਆ, ਜਾਣਦੇ ਹੋ ਕਿਉਂ? ਆਓ ਦੱਸਾਂ। ਕਿਉਂਕਿ ਅੱਜ ਆ ਘੁਟਾਲੇ ਤਾਂ ਮਿਲੇ ਸੋ ਮਿਲੇ, ਲੇਕਿਨ ਜਿਹੜੇ ਅਸਲੀ ਤਿੰਨ ਮੁੱਦੇ ਆ, ਆ ਤੁਹਾਡੇ ਸਾਹਮਣੇ ਹੈ ਦੋਸਤ, ਆ ਤੁਹਾਡੇ ਸਾਹਮਣੇ ਹੈ। क्या फिरोज गांधी मार्केट में निगम ने कमाई के लालच में फुटपाथ भी ठेके पर डाल डाले? ਬਿਲਕੁਲ ਸਹੀ ਹੈ ਦੋਸਤ, ਨਿਗਮ ਨੂੰ ਫੁੱਟਪਾਥ ਦੇ ਠੇਕੇ ਵੀ ਇਹਨਾਂ ਨੇ, ਫੁੱਟਪਾਥ ਵੀ ਇਹਨਾਂ ਨੇ ਵੇਚ ਦਿੱਤੀ। ਜਿਹੜਾ ਕਾਜੂ ਨਾਮ ਦਾ ਜਿਹੜਾ ਠੇਕੇਦਾਰ ਹੈ, ਸਾਰੇ ਲੁਧਿਆਣੇ ਦੇ ਠੇਕੇ, ਜੀ ਹਾਂ, ਸਾਰੇ ਪਾਰਕਿੰਗ ਦੇ ਠੇਕੇ ਕਾਜੂ ਨਾਮ ਦੇ ਸ਼ਖਸ ਨੂੰ ਦੇ ਦਿੱਤੇ। ਚਾਰ ਚਾਰ ਪੰਜ ਪੰਜ ਕੰਪਨੀਆਂ ਬਣਾਈਆਂ ਹੋਈਆਂ ਉਸ ਆਦਮੀ ਨੇ, ਚਾਰ ਚਾਰ ਪੰਜ ਪੰਜ ਕੰਪਨੀਆਂ ਬਣਾਈਆਂ। ਜੇ ਇੱਕ ਬਲੈਕ ਲਿਸਟ ਹੋ ਜੂਗੀ, ਦੂਜੀ ਦੂਜੀ ਹੋ ਜੂਗੀ, ਤੀਜੇ, ਇਹੀ ਖੇਲ ਮੰਡੀ ਬੋਰਡ 'ਚ, ਇਹੀ ਖੁੱਟ ਉਹ ਟਰਾਂਸਪੋਰਟ ਡਿਪਾਰਟਮੈਂਟ 'ਚ ਖੇਡਦਾ ਪਿਆ ਵਾ। GST department vigilance ਦਿਖਾਏਗਾ ਕਿ ਸੱਚਾਈ ਕੀ ਹੈ, ਅੱਛਾਈ ਕੀ ਹੈ। ਉਹ ਸਾਰੇ ਅਸੀਂ ਇਹਦੀ ਕੰਪਲੇਂਟ ਬੜੀ ਜਲਦੀ ਕਰਾਂਗੇ। दोस्त, एस्टीमेट में 35 से 35% कम रेट पर दिए टेंडर, चहेते को हर टेंडर दिया जा रहा है अलॉट। 30 ਤੋਂ 35% ਦਾ ਕਾਰਪੋਰੇਸ਼ਨ ਨੇ ਘਾਟਾ ਖਾ ਕੇ ਨਗਰ ਨਿਗਮ ਵਾਲਿਆਂ ਨੇ ਪਿਛਲੇ ਕਈ ਸਾਲ ਤੱਕ ਟੈਂਡਰ ਲਗਾਇਆ ਹੀ ਨਹੀਂ, ਉਸੇ ਠੇਕੇਦਾਰ ਨੂੰ ਰਿਵਾਈਜ਼ ਕਰਕੇ ਦੇ ਦਿੱਤਾ ਗਿਆ। ਕਿਉਂ ਬਈ ਕਾਜੂ ਇੰਨੇ ਪਸੰਦ ਕਿਉਂ ਤੁਹਾਨੂੰ? ਸੌਗੀ, ਬਦਾਮ, ਕਿਸ਼ਮਿਸ਼ ਹੋਰ ਕਿਉਂ ਨਹੀਂ ਪਸੰਦ? ਮੈਂ ਹੀ ਕਹਿਣਾ ਚਾਹੁੰਦਾ। ਹੁਣ ਤੁਸੀਂ ਪੁੱਛੋਗੇ, ਭਾਈ ਉਹਨੇ ਸ਼ਾਇਦ ਟੈਂਡਰ ਘੱਟ ਦਾ ਪਾਇਆ ਹੋਵੇ। ਦੋਸਤ, ਘੱਟ ਦਾ ਨਹੀਂ ਪਾਉਂਦਾ, ਘੱਟ ਦਾ ਨਹੀਂ ਪਾਉਂਦਾ, ਸਿਰਫ ਇੱਕ ਲਾਈਨ, ਇੱਕ ਕਲੌਜ਼ ਉਹਦੇ ਚ ਐਡ ਕਰ ਦਿੱਤਾ ਜਾਂਦਾ ਵਾ, ਜਿਹੜਾ ਸਿਰਫ ਉਹੀ ਪੂਰੇ ਕਰ ਸਕਦਾ, ਉਹੀ ਠੇਕੇਦਾਰ ਪੂਰਾ ਕਰ ਸਕਦਾ। ਇਹੀ ਕਹਾਣੀ ਹੈ ਸਾਰੇ ਸ਼ਹਿਰ ਦੇ ਵਿੱਚ। ਆ ਤੁਸੀਂ ਦੇਖੋ, ਅੱਜ ਆਲਮ ਇਹ ਹੈ ਕਿ ਕੁੱਤੇ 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 ਲੋਕਾਂ ਨੂੰ ਵੱਢਦੇ ਪਏ ਆ। ਮੈਂ ਡਾਟਾ ਦਿਖਾਉਣਾ ਚਾਹੁੰਦਾ ਦੋਸਤ, ਸਭ ਤੋਂ ਪਹਿਲੇ ਆ ਡਾਟਾ ਸਿਵਲ ਹਸਪਤਾਲ ਦਾ ਡਾਟਾ ਵਾ ਔਰ ਇਸ ਡਾਟਾ 'ਚ ਸਾਫ਼ ਲਿਖਿਆ ਹੋਇਆ ਕਿ 2024 ਦੇ ਵਿੱਚ ਇਹ ਡਾਟਾ ਡਾਕਟਰ ਅਖਿਲ ਸਰੀਨ, ਜਿਹੜੇ ਐਸਐਮਓ ਹੈ ਸਿਵਲ ਹਸਪਤਾਲ ਲੁਧਿਆਣੇ ਦੇ, ਇਹ ਉਹਨਾਂ ਵੱਲੋਂ ਦਿੱਤਾ ਗਿਆ ਵਾ ਕਿ ਸਿਵਲ ਹਸਪਤਾਲ ਦੇ ਵਿੱਚ 2024 'ਚ 13,488 ਕੁੱਤੇ ਦੇ ਵੱਢੇ ਦੇ ਕੇਸ ਆਏ ਔਰ 2025 ਦੇ ਵਿੱਚ 8 ਮਹੀਨੇ ਦਾ ਡਾਟਾ ਬੋਲਦਾ ਪਿਆ ਦੋਸਤ, ਜਿਹੜੇ 9375 ਕੇਸ ਆਏ। ਸੋਚ ਕੇ ਦੇਖੋ, 12 12 13 13 ਹਜ਼ਾਰ ਜਿਹੜੇ ਕੇਸ ਹੈਗੇ ਆ, ਉਹ ਸਿਵਲ ਹਸਪਤਾਲ ਦੇ ਵਿੱਚ ਆਉਂਦੇ ਪਏ ਆ, ਤਾਂ ਪੂਰੇ ਲੁਧਿਆਣੇ ਦੇ ਵਿੱਚ ਪ੍ਰਾਈਵੇਟ ਹਸਪਤਾਲ ਮਿਲਾ ਕੇ 40 40 50 50 ਹਜ਼ਾਰ ਡੌਗ ਬਾਈਟ ਦੇ ਕੇਸ ਆਉਂਦੇ ਹੋਣਗੇ। ਇਸ ਮਾਸੂਮ ਬੱਚੇ ਵੱਲ ਦੇਖੋ ਦੋਸਤ, ਜਿਹਦਾ ਗਲ ਦਾ ਪੀਸ ਹੀ ਨਹੀਂ ਹੈਗਾ। ਤੁਹਾਨੂੰ ਪਤਾ ਜੇ ਕੋਈ ਆਮ ਕੁੱਤਾ ਕਿਸੇ ਨੂੰ ਵੱਢਦਾ ਹੋਵੇ ਤਾਂ ਟੀਕੇ ਸ਼ਾਇਦ ਬੈਕ ਤੇ ਲੱਗਣ, ਬਾਂਹ ਤੇ ਲੱਗਣ, ਲੇਕਿਨ ਰੈਬੀਜ਼ ਦਾ ਸ਼ਿਕਾਰ ਹੋਏ ਜੇ ਕੋਈ ਇਨਸਾਨ ਨੂੰ ਕੋਈ ਜਾਨਵਰ ਵੱਢਦਾ ਨਾ, ਤਾਂ ਉਹਨੂੰ ਟੀਕੇ ਉਸ ਜਗ੍ਹਾ ਤੇ ਲੱਗਦੇ, ਉਸ ਜਗ੍ਹਾ ਤੇ ਵੱਢਦੇ ਆ। ਸ਼ਰਮ ਆਣੀ ਚਾਹੀਦੀ ਹੈ। ਕਿੱਥੇ ਹੈ ਡੌਗ ਸ਼ੈਲਟਰ ਹੋਮ ਜਿਹੜਾ ਬਣਾਉਣਾ ਸੀਗਾ? ਡਾਕਟਰ ਮਲਹੋਤਰਾ, ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਮੈਂ ਤੁਹਾਨੂੰ ਪੁੱਛਦਾ, ਕਿੱਥੇ ਹੈ ਡੌਗ ਸ਼ੈਲਟਰ ਹੋਮ? ਇਹ ਲੁਧਿਆਣੇ ਦੀ ਜਨਤਾ ਤੁਹਾਨੂੰ ਪੁੱਛਦੀ ਹੈ। ਔਰ ਤੁਸੀਂ ਕਹਿੰਦੇ ਹੋ ਕਿ ਅਸੀਂ ਐਨਕਰੋਚਮੈਂਟ ਸ਼ਹਿਰ ਚੋਂ ਹਟਾਉਣਾ ਚਾਹੁੰਦੇ ਹੋ। ਸਾਹਿਬ ਬਹਾਦਰ, ਜੇ ਤੁਸੀਂ ਐਨਕਰੋਚਮੈਂਟ ਹਟਾਣੀ ਹੁੰਦੀ ਨਾ, ਤਾਂ ਤੁਸੀਂ ਪਰਚੀ ਲਗਾਉਂਦੇ ਹੀ ਨਾ। ਅੱਜ ਨਗਰ ਨਿਗਮ ਦੇ ਚਾਰ ਜ਼ੋਨ ਹੈ ABCD, ਔਰ ਚਾਰਾਂ ਦਾ ਟਾਰਗੇਟ ਇੰਸਪੈਕਟਰਾਂ ਨੂੰ ਦਿੱਤਾ ਜਾਂਦਾ 7-7 ਲੱਖ ਰੁਪਏ ਦਾ ਕਿ ਤੁਸੀਂ ਪੂਰਾ ਕਰੋ। 7-7 ਲੱਖ ਦਾ ਟਾਰਗੇਟ, ਯਾਨੀ ਕਿ ਰੇਹੜੀਆਂ ਵਾਲਿਆਂ ਤੋਂ ਉਹਨਾਂ ਦੀ ਪਰਚੀਆਂ ਕੱਟੋ ਰੇਹੜੀਆਂ ਲਗਾਉਣ ਦੀਆਂ, 1500 ਤੋਂ ਲੈ ਕੇ 2500 ਤੱਕ। ਹਿਸਾਬ ਲਗਾ ਲਓ, 1500 ਤੋਂ ਪਰਚੀ ਤੱਕ, 2500 ਤੱਕ। ਜੇ ਤੁਸੀਂ ਕਿਸੇ ਰੇਹੜੀ ਦੀ ਪਰਚੀ ਕੱਟ ਹੀ ਦਿੱਤੀ, ਫਿਰ ਤੁਸੀਂ ਪਰਮਿਸ਼ਨ ਦੇ ਦਿੱਤੀ ਕਿ ਤੂੰ ਐਨਕਰੋਚਮੈਂਟ ਕਰ, ਤਾਂ ਫਿਰ ਤੁਸੀਂ ਡਰਾਮਾ ਕਰਦੇ ਹੋ, ਗੱਡੀਆਂ ਦਾ ਤੇਲ ਕਿਉਂ ਫੂਕਦੇ ਹੋ, ਮੁਲਾਜ਼ਮਾਂ ਨੂੰ ਕਿਉਂ ਤੋੜਦੇ ਹੋ, ਲੜਾਈਆਂ ਕਰ ਤੁਸੀਂ ਮੁਲਾਜ਼ਮਾਂ ਨੂੰ ਕਰਾਉਂਦੇ ਹੋ। ਹਾਂਡਾ ਵਰਗੇ ਇਮਾਨਦਾਰ ਅਫਸਰ ਨੇ ਆਪਣੀ ਡਿਊਟੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਔਰ ਮਿਲਿਆ ਕੀ? ਤਬਾਦਲਾ। ਉਹ ਗੱਲ ਵੱਖਰੀ ਹੈ ਕਿ ਹਾਂਡਾ ਸਾਹਿਬ ਅੱਜ ਦੁਬਾਰਾ ਲੁਧਿਆਣੇ ਵਿੱਚ ਹੈ, ਉਸੇ ਜ਼ੋਨ ਦਾ ਚਾਰਜ ਸੰਭਾਲਿਆ ਹੋਇਆ, ਲੇਕਿਨ ਉਹ ਬੰਦਾ ਉਸ ਸ਼ਿੱਦਤ ਨਾਲ ਕੰਮ ਕਰ ਪਾਏਗਾ? ਕਰ ਪਾਏਗਾ? ਮੈਂ ਤੁਹਾਨੂੰ ਪੁੱਛਦਾ, ਨਗਰ ਨਿਗਮ ਕਾਰਪੋਰੇਸ਼ਨ, ਮੈਂ ਮੇਅਰ ਸਾਹਿਬ ਨੂੰ, ਮੈਂ ਕਮਿਸ਼ਨਰ ਸਾਹਿਬ ਨੂੰ ਪੁੱਛਦਾ ਵਾਂ, ਕੋਈ ਇੰਸਪੈਕਟਰ ਸ਼ਿੱਦਤ ਨਾਲ, ਇਮਾਨਦਾਰੀ ਨਾਲ ਫਿਰ ਕੰਮ ਨਹੀਂ ਕਰੇਗਾ। ਅੱਜ ਲੁਧਿਆਣਾ ਜਾਂ ਘੁਟਾਲਿਆਂ ਉੱਤੇ ਹੈ, ਹਰ ਟੈਂਡਰ ਘੁਟਾਲਿਆਂ ਦੇ ਨਾਲ ਭਰਿਆ ਪਿਆ ਵਾ, ਜਾਂ ਲੋਕ ਆ ਮਰਦੇ ਪਏ ਹੈਗੇ ਆ, ਚਹੇਤਿਆਂ ਨੂੰ ਟੈਂਡਰ ਦਿੱਤੇ ਜਾਂਦੇ ਆ, ਐਨਕਰੋਚਮੈਂਟ ਤੁਸੀਂ ਆਪ ਕਰਾਉਂਦੇ ਪਏ ਹੋ। ਹੁਣ ਹੋਰ ਕੀ ਕਹੀਏ? ਇਹ ਗਿਫਟ ਮਿਲਿਆ 2025 ਦਾ, ਮੈਰੀ ਕ੍ਰਿਸਮਸ ਕਵਾਂ, ਹੈਪੀ ਨਿਊ ਇਅਰ ਕਵਾਂ, 2026 ਦੇ ਵਿੱਚ ਹੋਰ ਕਿੰਨੇ ਘੁਟਾਲੇ, ਹੋਰ ਕਿੰਨੇ ਘੁਟਾਲੇ। ਧੰਨਵਾਦ।